ਹਾਂਜੀ, ਕੀ ਹਾਲ ਆ ਪੰਜਾਬੀਓ, ਠੀਕ ਠਾਕ ਹੋ? ਆਹ ਦੇਖੋ ਜੀ, ਜਿਹੜਾ ਉਹ ਹੈ ਨਹੀਂ ਹੈ ਹੌਬੀ ਧਾਲੀਵਾਲ, ਤੇ ਜਿਹੜਾ ਉਹ ਕਲਾਕਾਰ ਆ ਜਿਹਨੇ ਕਿਸਾਨੀ ਧਰਨੇ ਵੇਲੇ ਸਭ ਦੀ ਪਿੱਠ 'ਚ ਛੁਰਾ ਮਾਰਿਆ ਸੀਗਾ, ਖਾਸ ਕਰਕੇ ਦੀਪ ਸਿੱਧੂ ਵੀਰ ਦੇ, ਹਨਾ, ਤੇ ਜਾ ਕੇ ਬੀਜੇਪੀ ਸ਼ਾਮਲ ਹੋ ਗਿਆ ਸੀਗਾ। ਉਹ ਖੱਚ ਨੇ ਦੇਖੋ ਜੀ, ਉਹਦਾ ਉਹ ਖੱਚ ਦਾ ਆਹ ਕੁੜੀ ਦੇਖੋ ਕਿਵੇਂ ਉਹਦਾ ਮਾਣ ਸਤਿਕਾਰ ਕਰਦੀ ਹੋਈ, ਉਹਨੂੰ ਤੇਲ ਦਿੰਦੀ ਹੋਈ, ਉਹਦਾ ਇੰਜਣ ਦੇਖੋ ਕਿੰਨਾ ਵਧੀਆ ਤਰੀਕੇ ਨਾਲ ਮੰਨਿਆ ਕੁੜੀ ਨੇ। ਇਹ ਗੱਲ ਕੁੜੀ ਨੇ ਸੱਚ ਕਹੀ ਆ ਕਿ ਜਿਹੜੇ ਕਲਾਕਾਰ ਧੀ ਭੈਣ ਔਰਤ ਦੀ ਇੱਜ਼ਤ ਨਹੀਂ ਕਰਨਾ ਜਾਣਦੇ, ਉਹ ਕਲਾਕਾਰ ਕਹਾਉਣ ਦੇ ਕਾਬਲ ਨਹੀਂ ਹੈਗੇ। ਵੀਡੀਓ ਦੇਖੋ ਤੇ ਸ਼ੇਅਰ ਕਰੋ ਤੇ ਇਹੋ ਜਿਹੀ ਖੱਚ ਦਾ ਚੱਜ ਨਾਲ ਇੰਜਣ ਕਰੋ, ਮੁਗਲ ਦੋ ਇਹਨੂੰ, ਤੇਲ ਦੋ ਚੱਜ ਨਾਲ ਇਹਦਾ ਕਰੋ ਇੰਜਣ ਸਾਰੇ ਰੱਜ ਕੇ, ਤੇ ਆ ਵੀਡੀਓ ਦੇਖੋ।
ਕਰਨਾ ਚਾਹੁੰਦੀ ਹਾਂ ਕਿਉਂਕਿ ਲਾਈਵ ਚੱਲ ਰਿਹਾ। ਸੋ ਮੈਂ ਇੱਥੇ ਜਦੋਂ ਵੀ ਇਸ ਮੇਲੇ ਚ ਆਉਂਦੀ ਹਾਂ, ਆਈਜੀ ਸਾਹਿਬ ਬੜੇ ਮਾਣ ਨਾਲ ਮੈਨੂੰ ਇੱਥੇ ਬੁਲਾਉਂਦੇ ਨੇ ਔਰ ਬੜੀ ਰਿਸਪੈਕਟ ਦਿੰਦੇ ਨੇ, ਬਟ ਹੌਬੀ ਧਾਲੀਵਾਲ ਜੀ ਹਮੇਸ਼ਾ ਮੇਰੇ ਨੁਕਸ ਕੱਢਦੇ ਨੇ। ਸੋ ਇਹ ਮੇਰਾ ਆਖਰੀ ਮੇਲਾ ਜੀ ਉਮਰਾ ਨੰਗਲ ਦਾ, ਇਸ ਕਰਕੇ ਇਸ ਤੋਂ ਬਾਅਦ ਮੈਂ ਨਹੀਂ ਆਵਾਂਗੀ। ਉਹਦਾ ਰੀਜ਼ਨ ਸਿਰਫ ਹੌਬੀ ਧਾਲੀਵਾਲ ਹੋਣਗੇ, ਕਿਉਂਕਿ ਹੁਣ ਤੱਕ ਤੁਸੀਂ ਦੇਖ ਰਹੇ ਹੋ ਹਰ ਚੀਜ਼ 'ਚ ਮੇਰੀ ਨੁਕਸ ਕੱਢ ਰਹੇ ਨੇ। ਸੋ ਇਸ ਕਰਕੇ ਇਹ ਮੇਰਾ ਅੱਜ ਆਖਰੀ ਉਮਰਾ ਨੰਗਲ ਦਾ ਮੇਲਾ ਹੈ, ਬਟ ਇਹਦੇ ਵਿੱਚ ਇਹ ਕਿਸੇ ਹੋਰ ਦਾ ਕਸੂਰ ਨਹੀਂ ਹੈ, ਸਿਰਫ ਇਹਨਾਂ ਦਾ ਹੈਗਾ, ਇੱਥੇ ਉਮਰਾ ਨੰਗਲ ਸਾਹਿਬ ਦਾ ਨਹੀਂ, ਕਿਉਂਕਿ ਉਹਨਾਂ ਨੇ ਜੋ ਮੈਨੂੰ ਇੱਜ਼ਤ ਮਾਨ ਦਿੱਤਾ ਹੈ ਉਹ ਬਹੁਤ ਹੀ ਵੱਡੀ ਚੀਜ਼ ਹੈ। ਔਰ ਹੌਬੀ ਧਾਲੀਵਾਲ ਜੀ ਨੂੰ ਇਹ ਨਹੀਂ ਪਤਾ ਇੱਕ ਕੁੜੀ ਨੂੰ ਇੱਜ਼ਤ ਮਾਨ ਕਿੱਦਾਂ ਦੇਈਦਾ ਹੈ। ਮੈਂ ਕਹਿੰਦੀ ਲੱਖ ਫਿਲਮਾਂ ਕਰ ਲੈਣ, ਬਟ ਉਹ ਫਿਲਮਾਂ ਦੇ ਵਿੱਚ ਜੇ ਤੁਸੀਂ ਇੱਕ ਔਰਤ ਨੂੰ, ਇੱਕ ਧੀ ਨੂੰ, ਇੱਕ ਭੈਣ ਨੂੰ ਇੱਜ਼ਤ ਨਹੀਂ ਦੇ ਸਕਦੇ ਤੇ ਤੁਸੀਂ ਅਦਾਕਾਰ ਕਹਾਉਣ ਦੇ ਲਾਇਕ ਨਹੀਂ ਹੈਗੇ। Thank you very much.
ਹਾਂਜੀ ਵੀਰੇ, ਦੇਖ ਲਈ ਵੀਡੀਓ, ਬੜਾ ਸੋਹਣਾ ਇੰਜਣ ਕੀਤਾ ਕੁੜੀ ਨੇ, ਬਿਲਕੁਲ ਸੱਚ ਕਿਹਾ, ਹੈਗਾ ਹੀ ਖੱਚ ਆ ਬਾਈ ਇਹ, ਇਹ 'ਚ ਕੋਈ ਦੋ ਰਾਏ ਨਹੀਂ, ਇਹ ਬਿਲਕੁਲ ਖੱਚ ਬੰਦਾ। ਤੇ ਦੀਪ ਸਿੱਧੂ ਨੇ ਵੀ ਇਹਨੂੰ ਨਕਾਰਿਆ ਹੋਇਆ ਸੀਗਾ ਤੇ ਇਹਨੂੰ ਬੁਲਾਉਂਦਾ ਤੱਕ ਨਹੀਂ ਸੀ ਦੀਪ ਸਿੱਧੂ ਅੰਤ ਸਮੇਂ ਵੇਲੇ ਜਦੋਂ ਬਾਈ ਨੇ ਅਕਾਲ ਚਲਾਣਾ ਕੀਤਾ, ਇਹ ਬੰਦੇ ਨੂੰ ਉਹਨੇ ਬਲੌਕ ਤੱਕ ਕੀਤਾ ਹੋਇਆ ਸੀ, ਇਹਨੂੰ ਬੁਲਾਉਂਦਾ ਤੱਕ ਨਹੀਂ ਸੀ। ਤੇ ਆਹ ਕੁੜੀ ਨੇ ਵਾਕਈ ਤਹਿ ਲਾਤੀ, ਸਵਾਦ ਲਿਆ ਤਾ। ਤੇ ਵੀਰੇ ਕਰੋ ਸ਼ੇਅਰ ਤਾਂ ਕਿ ਇਹੋ ਜਿਹੇ ਖੱਚ ਬੰਦੇ ਦਾ ਵੱਧ ਤੋਂ ਵੱਧ ਇੰਜਣ ਕੀਤਾ ਜਾ ਸਕੇ। ਧੰਨਵਾਦ ਵੀਰੇ।